ਵਾਹਿਗੁਰੂ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਮ ਕਲੀ ਪਾਤਸ਼ਾਹੀ ਦਸਵੀਂ। ਰੇ ਮਨ ਐਸੋ ਕਰ ਸੰਨਿਆਸਾ, ਬਨ ਸੇ ਸਦਨ ਸਭੈ ਕਰ ਸਮਝੋ, ਮਨ ਹੀ ਮਾਹੀ ਉਦਾਸਾ। ਰਹਾਉ। ਜਤ ਕੀ ਜਟਾ ਜੋਗ ਕੋ ਮੱਜਨ, ਨੇਮ ਕੇ ਨਖਨ ਬਢਾਓ। ਗਿਆਨ ਗੁਰੂ ਆਤਮ ਉਪਦੇਸੋ, ਨਾਮ ਵਿਭੂਤ ਲਗਾਓ। ਅਲਪਹਾਰ ਸੁਲਪ ਸੀ ਨਿੰਦਰਾ, ਦਇਆ ਛਿਮਾ ਤਨ ਪ੍ਰੀਤ। ਸੀਲ ਸੰਤੋਖ ਸਦਾ ਨਿਰਵਾਹਿਬੋ, ਹਵੈਬੋ ਤ੍ਰਿਗੁਣ ਅਤੀਤ। ਕਾਮ ਕ੍ਰੋਧ ਹੰਕਾਰ ਲੋਭ ਹਠ, ਮੋਹ ਨ ਮਨ ਸਿਉ ਲਿਆਵੈ। ਤਬ ਹੀ ਆਤਮ ਤਤ ਕੋ ਦਰਸੇ, ਪਰਮ ਪੁਰਖ ਕਹਿ ਪਾਵੈ। ਰਾਮ ਕਲੀ ਪਾਤਸ਼ਾਹੀ ਦਸਵੀਂ। ਰੇ ਮਨ ਇਹ ਬਿਧ ਜੋਗ ਕਮਾਊ, ਸਿੰਘੀ ਸਾਚ ਅਕਪਟ ਕੰਠਲਾ, ਧਿਆਨ ਵਿਭੂਤ ਚੜਾਊ। ਰਹਾਉ। ਤਾਤੀ ਗਹੁ ਆਤਮ ਬਸ ਕਰ ਕੀ, ਭਿੱਛਾ ਨਾਮ ਆਧਾਰੰ। ਬਾਜੇ ਪਰਮ ਤਾਰ ਤਤ ਹਰ ਕੋ, ਉਪਜੈ ਰਾਗ ਰਸਾਰੰ। ਉਗਟੈ ਤਾਨ ਤਰੰਗ ਰੰਗ ਅਤ, ਗਿਆਨ ਗੀਤ ਬੰਧਾਨੰ। ਚੱਕ ਚੱਕ ਰਹੇ ਦੇਵਦਾਨ ਮੁਨ, ਸ਼ਕ ਸ਼ਕ ਬਿਓਮ ਬਿਵਾਨੰ। ਆਤਮ ਉਪਦੇਸ ਭੇ ਸੰਜਮ ਕੋ, ਜਾਪ ਸੋ ਜਪਾ ਜਾਪੇ। ਸਦਾ ਰਹੈ ਕੰਚਨ ਸੀ ਕਾਇਆ, ਕਾਲ ਨ ਕਬਹੂ ਵਿਆਪੇ। ਰਾਮ ਕਲੀ ਪਾਤਸ਼ਾਹੀ ਦਸਵੀਂ। ਪ੍ਰਾਨੀ ਪਰਮ ਪੁਰਖ ਪਗ ਲਾਗੋ, ਸੋਵਤ ਕਹਾ ਮੋਹ ਨਿੰਦਰਾ ਮੈਂ, ਕਬਹੂ ਸੁਚਿਤ ਹੋਇ ਜਾਗੋ। ਰਹਾਉ। ਔਰਨ ਕੈ ਉਪਦੇਸ ਤਹਿ ਪਸ, ਤੋਹਿ ਪਰਬੋਧ ਨ ਲਾਗੋ। ਸਿੰਚਿਤ ਕਹਾ ਪਰੇ ਬਿਖਿਅਨ ਕਹੈ, ਕਬਹੂ ਬਿਖੈ ਰਸ ਤਿਆਗੋ। ਕੇਵਲ ਕਰਮ ਭਰਮ ਸੇ ਚੀਨਹੁ, ਧਰਮ ਕਰਮ ਅਨੁਰਾਗੋ। ਸੰਗ੍ਰਹਿ ਕਰੋ ਸਦਾ ਸਿਮਰਨ ਕੋ, ਪਰਮ ਪਾਪ ਤਜ ਭਾਗੋ। ਜਾਤੇ ਦੂਖ ਪਾਪ ਨਹਿ ਭੇਟੈ, ਕਾਲ ਜਾਲ ਤੇ ਤਾਗੋ। ਜੋ ਸੁਖ ਚਾਹੋ ਸਦਾ ਸਭਨ ਕੋ, ਤੋ ਹਰ ਕੇ ਰਸ ਪਾਗੋ। ਰਾਗ ਸੋਰਠ ਪਾਤਸ਼ਾਹੀ ਦਸਵੀਂ। ਪ੍ਰਭ ਜੂ ਤੋ ਕਹਿ ਲਾਜ ਹਮਾਰੀ। ਨੀਲਕੰਠ ਨਰ ਹਰ ਨਾਰਾਇਣ, ਨੀਲ ਬਸਨ ਬਨਵਾਰੀ। ਰਹਾਉ। ਪਰਮ ਪੁਰਖ ਪਰਮੇਸ਼ਰ ਸੁਆਮੀ, ਪਾਵਨ ਪੌਨ ਆਹਾਰੀ। ਮਾਧਵ ਮਹਾਜੋਤ ਮਦ ਮਰਦਨ, ਮਾਨ ਮੁਕੰਦ ਮੁਰਾਰੀ। ਨਿਰਬਿਕਾਰ ਨਿਰਜੁਰ ਨਿੰਦਰਾ ਬਿਨ, ਨਿਰਬਿਖ ਨਰਕ ਨਿਵਾਰੀ। ਕਿਰਪਾ ਸਿੰਧ ਕਾਲ ਤ੍ਰੈਦਰਸੀ, ਕੁਕ੍ਰਿਤ ਪਰਨਾਸਨਕਾਰੀ। ਧਨੁਰਪਾਨ ਤ੍ਰਿਤਮਾਨ ਤਰਾਤਰ, ਅਨ ਬਿਕਾਰ ਅਸਦਾਰੀ। ਹਉ ਮਤ ਮੰਦ ਚਰਨ ਸਰਣਾਗਤ, ਕਰ ਗੈ ਲੇਹੁ ਉਬਾਰੀ। ਰਾਗ ਕਲਿਆਣ ਪਾਤਸ਼ਾਹੀ ਦਸਵੀਂ। ਬਿਨ ਕਰਤਾਰ ਨਾ ਕਿਰਤਮ ਮਾਨੋ, ਆਦ ਅਜੂਨ ਅਜੈ ਅਬਿਨਾਸੀ, ਤੇ ਪਰਮੇਸ਼ਰ ਜਾਨੋ। ਰਹਾਉ। ਕਹਾ ਭਇਓ ਜੋ ਆਨ ਜਗਤ ਮੈਂ, ਦਸਕ ਅਸੁਰ ਹਰ ਕਾਏ। ਅਦਕ ਪਰਪੰਚ ਦਿਖਾਏ ਸਭਨ ਕਹਿ, ਆਪੇ ਬ੍ਰਹਮ ਕਹਾਏ। ਪੰਜਨ ਗੜਨ ਸਮਰੱਥ ਸਦਾ ਪ੍ਰਭ, ਸੋ ਕਿਮ ਜਾਤ ਗਿਨਾਇਓ। ਤਾਤੇ ਸਰਬ ਕਾਲ ਕੇ ਅਸ ਕੋ, ਘਾਏ ਬਚਾਏ ਨ ਆਇਓ। ਕੈਸੇ ਤੋਹਿ ਤਾਰ ਹੈ ਸੁਨ ਜੜ, ਆਪ ਡੁੱਬਿਓ ਭਵ ਸਾਗਰ। ਛੁਟਿਓ ਕਾਲ ਫਾਸ ਤੇ ਤਬ ਹੀ, ਗਹੋ ਸਰਨ ਜਗਤਾਗਰ। ਖਿਆਲ ਪਾਤਸ਼ਾਹੀ ਦਸਵੀਂ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ। ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਤਿਲੰਗ ਕਾਫੀ ਪਾਤਸ਼ਾਹੀ ਦਸਵੀਂ। ਕੇਵਲ ਕਾਲਈ ਕਰਤਾਰ, ਆਦ ਅੰਤ ਅਨੰਤ ਮੂਰਤ, ਗੜਨ ਪੰਜਨ ਹਾਰ। ਰਹਾਉ। ਨਿੰਦ ਉਸਤਤ ਜੌਨ ਕੇ ਸਮ, ਸਤਰ ਮਿੱਤਰ ਨਾ ਕੋਏ। ਕੌਣ ਬਾਟ ਪਰੀ ਤਿਸੈ, ਪਥ ਸਾਰਥੀ ਰਥ ਹੋਏ। ਤਾਤ ਮਾਤ ਨਾ ਜਾਤ ਜਾ ਕਰ, ਪੁੱਤਰ ਪੋਤਰ ਮੁਕੰਦ। ਕੌਣ ਕਾਜ ਕਹਾਹੇਂਗੇ ਤੇ ਆਨ ਦੇਵ ਕਨੰਦ। ਦੇਵ ਦੈਤ ਦਿਸਾ ਵਿਸਾ, ਜਿਹ ਕੀਨ ਸਰਬ ਪਸਾਰ। ਕੌਣ ਉਪਮਾ ਤੌਨ ਕੋ, ਮੁਖ ਲੇਤ ਨਾ ਮੁਰਾਰ। ਰਾਗ ਬਿਲਾਵਲ ਪਾਤਸ਼ਾਹੀ ਦਸਵੀਂ। ਸੋ ਕਿਮ ਮਾਨਸ ਰੂਪ ਕਹਾਏ, ਸਿੱਧ ਸਮਾਧ ਸਾਧ ਕਰ ਹਾਰੇ। ਕਯੋ ਹੂੰ ਨਾ ਦੇਖਨ ਪਾਏ। ਰਹਾਉ। ਨਾਰਦ ਬਿਆਸ ਪਰਾਸਰ ਧਰੂ ਸੇ, ਧਿਆਵਤ ਧਿਆਨ ਲਗਾਏ। ਵੇਦ ਪੁਰਾਨ ਹਾਰ ਹਠ ਛਾਡਿਓ, ਤਦਪ ਧਿਆਨ ਨ ਆਏ। ਦਾਨਵ ਦੇਵ ਪਿਸਾਚ ਪ੍ਰੇਤ ਤੇ ਨੇਤਹਿ ਨੇਤ ਕਹਾਏ। ਸੂਛਮ ਤੇ ਸੂਛਮ ਕਰ ਚੀਨੇ ਬ੍ਰਿਧਨ ਬ੍ਰਿਧ ਬਤਾਏ। ਭੂਮ ਆਕਾਸ ਪਤਾਲ ਸਭੈ ਸਜ ਏਕ ਅਨੇਕ ਸਦਾਏ। ਸੋ ਨਰ ਕਾਲ ਫਾਸ ਤੇ ਬਾਚੇ ਜੋ ਹਰ ਸਰਣ ਸਿਧਾਏ। ਰਾਗ ਦੇਵ ਗੰਧਾਰੀ ਪਾਤਸ਼ਾਹੀ ਦਸਵੀਂ। ਇਕ ਬਿਨ ਦੂਸਰ ਸੋ ਨਾ ਚਿਨਾਰ। ਭੰਜਨ ਗਣ ਸਮਰੱਥ ਸਦਾ ਪ੍ਰਭ ਜਾਣਤ ਹੈ ਕਰਤਾਰ। ਰਹਾਉ। ਕਹਾ ਭਇਓ ਜੋ ਅਤ ਹਿਤ ਚਿਤ ਕਰ ਬਹੁ ਬਿਧ ਸਿਲਾ ਪੁਜਾਈ। ਪ੍ਰਾਨ ਥਕਿਓ ਪਾਹਨ ਕੈ ਪਰਸਤ ਕਛ ਕਰ ਸਿੱਧ ਨਾ ਆਈ। ਅਛਤ ਧੂਪ ਦੀਪ ਅਰਪਤ ਹੈ ਪਾਹਨ ਕਛੂ ਨਾ ਖੈ ਹੈ। ਤਾ ਮੈਂ ਕਹਾਂ ਸਿੱਧ ਹੈ ਰੇ ਜੜ ਤੁਹੇ ਕਛੂ ਬਰਦੈ ਹੈ। ਜੋ ਜੀ ਹੋਤ ਤੋ ਦੇਤ ਕਛ ਤੋਹੇ ਕਰ ਮਨ ਬਚ ਕਰਮ ਵਿਚਾਰ। ਕੇਵਲ ਏਕ ਸਰਣ ਸੁਆਮੀ ਬਿਨ ਯੋ ਨੈ ਕਤੈ ਉਧਾਰ। ਰਾਗ ਦੇਵ ਗੰਧਾਰੀ ਪਾਤਸ਼ਾਹੀ ਦਸਵੀਂ। ਬਿਨ ਹਰ ਨਾਮ ਨਾ ਬਾਚਨ ਪੈ ਹੈ। ਚੌਦਹ ਲੋਕ ਜਾਹੀ ਬਸ ਕੀਨੇ ਤਾਂ ਤੇ ਕਹਾਂ ਪਲੈ ਹੈ। ਰਹਾਉ। ਰਾਮ ਰਹੀਮ ਉਭਾਰ ਨਾ ਸਕੈ ਜਾ ਕਰ ਨਾਮ ਰਟੈ ਹੈ। ਬ੍ਰਹਮਾ ਵਿਸ਼ਨ ਰੁਦਰ ਸੂਰਜ ਸਸ ਤੇ ਬਸ ਕਾਲ ਸਭੈ ਹੈ। ਵੇਦ ਪੁਰਾਨ ਕੁਰਾਨ ਸਭੈ ਮਤ ਜਾ ਕਹਿ ਨੇਤ ਕਹੈ ਹੈ। ਇੰਦਰ ਫੁਨਿੰਦਰ ਮੁਨਿੰਦਰ ਕਲਪ ਬਹੁ ਧਿਆਵਤ ਧਿਆਨ ਨ ਐ ਹੈ। ਜਾ ਕਰ ਰੂਪ ਰੰਗ ਜੈ ਜਨੀਅਤ ਸੋ ਕਿਮ ਸਿਆਮ ਕਹੈ ਹੈ। ਛੁਟੋ ਕਾਲ ਜਾਲ ਤੇ ਤਬ ਹੀ ਤਾਹੇ ਚਰਨ ਲਪਟੈ ਹੈ। ਵੇਦ ਪੁਰਾਨ ਕੁਰਾਨ ਸਭੈ ਮਤ ਜਾ ਕੈ ਨੇਤ ਕਹੈ ਹੈ। ਇੰਦਰ ਫਨਿੰਦਰ ਮੁਨਿੰਦਰ ਕਲਪ ਬਹੁ ਧਿਆਵਤ ਧਿਆਨ ਨ ਐ ਹੈ। ਜਾ ਕਰ ਰੂਪ ਰੰਗ ਨਹਿ ਜਨੀਅਤ ਸੋ ਕਿਮ ਸਿਆਮ ਕਹੈ ਹੈ। ਛੁਟੋ ਕਾਲ ਜਾਲ ਤੇ ਤਬ ਹੀ ਤਾਹੇ ਚਰਨ ਲਪਟੈ ਹੈ। ਵਾਹਿਗੁਰੂ ਜੀ।